ਗੁਰਬਾਣੀ ਵਿੱਚ ਬਾਬੇ ਨਾਨਕ ਨੇ ਜਿੱਥੇ ਬਾਬਰ ਨੂੰ ਯਾਵਰ ਕਿਹਾ, ਉੱਥੇ ਨਾਲ ਹੀ ਪਰਜਾ ਨੂੰ, ਜਨਤਾ ਨੂੰ, ਲੋਕਾਂ ਨੂੰ ਵੀ ਇੱਕ ਉਲਾਂਭਾ ਦਿੱਤਾ। ਉਹ ਉਲਾਂਭਾ ਹੈ, ਅੰਧੀ ਰਈਅਤ ਗਿਆਨ ਵਿਹੂਣੀ ਭਾਅ ਭਰੇ ਮੁਰਦਾਰ, ਗਿਆਨੀ ਨੱਚੇ ਬਾਜੇ ਪਾਵੇ, ਰੂਪ ਕਰੇ ਸ਼ਿੰਗਾਰ। ਇਹੀ ਗੱਲ ਭਾਈ ਗੁਰਦਾਸ ਜੀ ਨੇ ਵੀ ਆਪਣੀਆਂ ਵਾਰਾਂ ਵਿੱਚ ਲਿਖਿਆ ਹੈ। ਕਾਲਾ ਈ ਕੁੱਤੇ ਮੂੰਹੀ, ਖਾਜ ਹੋਆ ਮੁਰਦਾਰ ਗੁਸਾਈ। ਖਾਣਾ ਪੀਣਾ ਹਰਾਮ ਦਾ ਹੋ ਗਿਆ, ਮੁਫਤ ਦਾ ਹੋ ਗਿਆ, ਨਸ਼ਿਆਂ ਦਾ ਹੋ ਗਿਆ। ਉਹਦੇ ਨਾਲ ਫਿਰ ਕਿਹੜੀਆਂ ਜਮਾਤਾਂ ਨੂੰ ਫਾਇਦਾ ਹੁੰਦਾ? ਉਹ ਰਾਜਨੀਤੀ ਕਰਨ ਵਾਲੇ ਲੋਕ ਤੇ ਧਰਮ ਦੇ ਨਾਂ ਤੇ ਪਖੰਡ ਕਰਨ ਵਾਲੇ ਲੋਕ। ਜ਼ਿਆਦਾਤਰ ਉਹੀ ਲੋਕ ਜਾ ਕੇ ਤੁਸੀਂ ਡੇਰਿਆਂ ਤੇ, ਪਖੰਡੀਆਂ ਤੇ, ਚੌਂਕੀ ਭਰਦੇ, ਕੜਛੇ ਚੱਕਣ ਵਾਲਿਆਂ ਦੀ ਗਿਣਤੀ ਤੁਸੀਂ ਦੇਖ ਸਕਦੇ ਹੋ, ਰੌਣਕਾਂ ਬਣਦੇ ਨੇ। ਫਿਰ ਥੋੜ੍ਹੇ ਜਿਹੇ ਲਾਲਚ ਲਈ, ਇੱਕ ਦੂਸਰੇ ਦੇ ਮੂੰਹ ਰੱਖ ਲਈ ਬਣ ਕੇ ਅਸੀਂ ਰੈਲੀਆਂ ਦੀ ਰੌਣਕ ਬਣਦੇ ਹਾਂ। ਇਹ ਮੈਂ ਕੋਲੋਂ ਨਹੀਂ ਕਹਿ ਰਿਹਾ। ਗੁਰਬਾਣੀ ਵਿੱਚ ਬਾਬੇ ਨਾਨਕ ਨੇ ਸੰਸਾਰ ਨੂੰ ਇਹ ਗੱਲਾਂ ਸਮਝਾਈਆਂ। ਜਿਸ ਦਿਨ ਇਹ ਸਮਾਜ, ਇਹ ਲੋਕ, ਸੰਸਾਰ ਸਮਝੇਗਾ, ਉਸ ਦਿਨ ਸਾਡਾ ਧੱਕੇ ਨਾਲੋਂ ਖਹਿੜਾ ਛੁੱਟ ਜਾਏਗਾ।